ਤੇ ਲੈ ਵੀ ਦੋਸਤੋ, ਰਾਮਪੁਰਾ ਫੂਲ ਖੜੇ ਆ ਬਾਲਾ ਜੀ ਗਾਰਮੈਂਟਸ ਦੇ ਉੱਤੇ। ਜਿਹੜੀ ਇੱਕ ਆ ਸ਼ਰਟ ਆ ਤੇ ਇੱਕ ਤੁਹਾਨੂੰ ਇਹ ਚ ਪੈਂਟ ਦੋਸਤੋ ਸਿਰਫ ਪੰਜ ਸੌ ਰੁਪਏ ਦੀ ਮਿਲ ਜਾਣੀ ਆ। ਤੁਸੀਂ ਕਿਸੇ ਦੁਕਾਨ ਤੇ ਜੀਨ ਪੁੱਛੋਗੇ ਨਾ, ਹਜ਼ਾਰ ਰੁਪਏ ਦੀ ਜੀਨ ਸਟਾਰਟ ਹੁੰਦੀ ਆ, ਇਹ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਨਾਲ ਸ਼ਰਟ ਵੀ ਮਿਲ ਜਾਣੀ ਆ। ਬਾਈ, ਕੀ ਹਾਲ ਚਾਲ ਹੈ?
ਆ ਜਾਓ ਬਾਈ। ਠੀਕ ਹੈ ਬਾਈ, ਵਧੀਆ ਜੀ।
ਆਹ ਕਮਾਲ ਹੀ ਕਰੀ ਆਉਣੇ ਯਾਰ, ਨਾਲ ਪੰਜ ਸੌ ਰੁਪਏ ਦੇ ਵਿੱਚ ਦੋ ਦੋ ਚੀਜ਼ਾਂ,
ਹਾਂਜੀ ਹਾਂ, ਹਾਂਜੀ ਹਾਂ, ਪੈਂਟ ਸ਼ਰਟ ਪੰਜ ਸੌ ਦੀ ਜੀ।
ਪੰਜ ਸੌ ਦੀ ਪੈਂਟ ਸ਼ਰਟ ਦੋਸਤੋ।
ਜੀਨ ਲਓ ਵਧੀਆ ਜੀ, ਨਾ ਸ਼ਰਟ ਜੀ,
ਹਾਂ ਬਈ, ਜੀਨ ਵੀ ਵਧੀਆ, ਕੋਈ ਮਾੜੀ ਜੀਨ ਨਹੀਂ ਹੈਗੀ ਹੈ ਨਾ। ਆਹ ਦੇਖ ਲਓ ਯਾਰ, ਜੀਨ ਵੀ ਵਧੀਆ ਦੋਸਤੋ, ਕੋਈ ਮਾੜੀ।
ਸ਼ਰਟ ਆਊਗੀ ਚੈੱਕ ਪਲੇਨ ਪ੍ਰਿੰਟ ਜਿਹੜੀ ਮਰਜ਼ੀ।
ਅੱਛਾ, ਕੋਈ ਲੈ ਲਓ।
ਹਾਂਜੀ ਹਾਂ, ਲਾਈਨਿੰਗ ਚੈੱਕ ਪ੍ਰਿੰਟ ਜੋ ਮਰਜ਼ੀ।
ਆਹ ਪਈਆਂ ਨੇ ਸ਼ਰਟਾਂ ਦੋਸਤੋ, ਚਾਹੇ ਲੈਣਾ ਵਾਲੀ ਲੈ ਲਓ, ਚਾਹੇ ਚੈੱਕ ਲੈ ਲਓ, ਚਾਹੇ ਪਲੇਨ ਲੈ ਲਓ, ਪੰਜ ਸੌ ਰੁਪਏ ਦੀ ਪੈਂਟ ਸ਼ਰਟ ਮਿਲਣੀ ਆ।
ਪੈਂਟ ਸ਼ਰਟ ਜੀ ਪੂਰਾ ਸੈੱਟ ਜੀ।
ਕਿਆ ਬਾਤ ਹੈ ਯਾਰ ਦੋਸਤੋ, ਕੋਈ ਵੀ ਨਹੀਂ ਦਿੰਦਾ ਬਾਈ।
ਸ਼ਰਟ ਆ ਗਈ ਆਪਣੇ ਕੋਲ ਜੀ ਹਜ਼ਾਰ ਦੀਆਂ ਤਿੰਨ ਜੀ, ਫੁੱਲ ਗਰਮ।
ਅੱਛਾ, ਉਹ ਬਾਈ ਯਾਰ ਛੇ ਸੱਤ ਸੌ ਦੀ ਇੱਕ ਵੇਚਦੇ ਲੋਕ, ਇੱਕ ਹਜ਼ਾਰ ਦੀਆਂ ਤਿੰਨ ਮਿਲ ਜਾਣੀਆਂ ਦੋਸਤੋ ਤੁਹਾਨੂੰ।
ਆਪਣੇ ਕੋਲ ਹਜ਼ਾਰ ਦੀਆਂ ਤਿੰਨ,
ਪੂਰੀ ਘੈਂਟ ਚੀਜ਼ ਹੈਗੀ ਆ, ਦੇਖ ਲਓ, ਹੱਥ ਲਾ ਕੇ ਪਤਾ ਲੱਗਦਾ ਬਾਈ ਹਨਾ।
ਇਸ ਤੋਂ ਬੈਠ ਦੋ ਹਜ਼ਾਰ ਦੀਆਂ ਤਿੰਨ, ਸੱਤ ਸੌ ਵਾਲੀ
ਓ ਮਾਈ ਗੋਡ ਯਾਰ, ਸੱਤ ਸੌ ਵਾਲੀ ਦੋਸਤੋ ਦੋ ਹਜ਼ਾਰ ਦੀਆਂ ਤਿੰਨ ਮਿਲ ਜਾਣੀਆਂ, ਸੱਤ ਸੌ ਰੁਪਏ ਦੀ ਸਿੰਗਲ ਮਿਲ ਜਾਣੀ ਆ ਤੁਹਾਨੂੰ।
ਤੇਰਾ ਬਹੁਤ
ਚੀਜ਼ ਬਾਈ ਬਾਈ ਪੂਰੀ ਘੈਂਟ ਹੈ ਨਾ।
ਹੂੰ ਫੁੱਲ ਫਰ ਲੱਗੀ ਹੋਈ, ਗਰਮ ਆ ਜੈਕਟ ਹੈ।
ਕਿਆ ਬਾਤ ਹੈ ਯਾਰ ਦੋਸਤੋ, ਆਹ ਚੀਜ਼ਾਂ ਨਾ ਬਾਈ ਪਿਛਲੇ ਸਾਲ ਲੋਕਾਂ ਨੇ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੀਆਂ ਵੇਚੀਆਂ ਗਈਆਂ, ਤੇ ਤੁਹਾਨੂੰ ਐਤਕੀ ਮਿਲ ਜਾਣੀਆਂ
ਦੋ ਹਜ਼ਾਰ ਦੀਆਂ ਤਿੰਨ, ਸੱਤ ਸੌ ਦਾ।
ਦੋ ਹਜ਼ਾਰ ਦੀਆਂ ਤਿੰਨ ਮਿਲ ਜਾਣੀਆਂ, ਸੱਤ ਸੌ ਰੁਪਏ ਦੀ ਸਿੰਗਲ ਮਿਲ ਜਾਣੀ। ਤੇ ਡਿਜ਼ਾਈਨ ਦੇਖੋ ਯਾਰ, ਡਿਜ਼ਾਈਨ ਬਹੁਤ ਇਹਦੇ ਵਿੱਚ ਬਾਈ, ਸਾਈਜ਼ ਵੀ ਸਾਰੇ ਮਿਲਣਗੇ।
ਸਾਰੇ ਸਾਰੇ ਹੈਗੇ L X L double X L
size ਦੋਸਤੋ ਸਾਰੇ ਹੈਗੇ ਨੇ ਬਾਈਆਂ ਦੇ ਕੋਲ, ਢੇਰੀ ਲੱਗੀ ਪਈ ਆ ਪੂਰੀ ਯਾਰ ਹਨਾ ਬਾਈ।
ਜੋ ਮਰਜ਼ੀ। ਹਾਂਜੀ,
ਹੂੰ ਇਸ ਤੋਂ ਇਲਾਵਾ ਬਾਈ ਆ ਬਾਈ ਇਹਨਾਂ 'ਚ ਤਾਂ ਉਹੀ ਆ ਗਈਆਂ ਹਨਾ
ਕੋਟਨ ਦੀ ਸ਼ਰਟ ਹਜ਼ਾਰ ਦੀਆਂ ਤਿੰਨ ਜੀ। ਹਾਂ ਲਓ, ਚੱਕੋ ਕਲਰ ਚਾਰਟ ਗਰਮ ਸ਼ਰਟ ਆ ਜੀ,
ਬਾਈ। ਟਰਾਈ ਬਾਈ ਇੱਕ ਹਜ਼ਾਰ ਰੁਪਏ ਦੀਆਂ ਤਿੰਨ ਮਿਲ ਜਾਣਗੀਆਂ ਤੁਹਾਨੂੰ। ਆਹ ਦੇਖ ਲਓ ਯਾਰ, ਰੰਗ ਡਿਜ਼ਾਈਨ ਬਹੁਤ ਸੋਹਣੇ ਨੇ ਇਹਦੇ ਵਿੱਚ,
ਕਲਰ ਡਿਜ਼ਾਈਨ ਵਾਧੂ ਆ, ਸਾਰੇ ਸਾਈਜ਼ ਮਿਲ ਜਾਣਗੇ, ਐਮ ਐਲ ਐਕਸ ਐਲ ਜਿਹੜਾ ਮਰਜ਼ੀ ਸਾਈਜ਼ ਲਓ, ਕਲਰ ਸਾਰੇ।
ਤੇ ਰੰਗ ਵੀ ਸਾਰੇ ਬਾਈ, ਰੰਗ ਵੀ ਬਹੁਤ ਨੇ ਦੋਸਤੋ, ਇਹਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈਗੀ ਯਾਰ। ਅੱਛਾ ਬਾਈ, ਬਾਈ ਜੇ ਜੀਨ ਦੀ ਪੈਂਟ ਦੀ ਗੱਲ ਕਰੀਏ ਬਾਈ,
ਜੀਨ ਦੀ ਪੈਂਟ ਆਪਣੇ ਕੋਲ ਦੋ ਹਜ਼ਾਰ ਦੀਆਂ ਤਿੰਨ ਹੈ ਜੀ, ਪੱਚੀ ਸੌ ਦੀਆਂ ਤਿੰਨ ਆ, ਵਧੀਆ ਹੈਵੀ ਆ।
ਦੋ ਹਜ਼ਾਰ ਦੀਆਂ ਤਿੰਨ ਤੇ ਪੱਚੀ ਸੌ ਦੀਆਂ ਤਿੰਨ ਦੋਸਤੋ, ਤੇ ਕੁਆਲਿਟੀ ਬਈ ਇੱਕ ਨੰਬਰ ਆ ਵਾਕਈ ਹੈ ਨਾ।
ਹਾਂਜੀ ਹਾਂ,
ਤੇ ਬਾਕੀ ਤੁਸੀਂ ਆਹ ਵੇਖ ਸਕਦੇ ਹੋ ਸਲਾਬ ਵਗੈਰਾ ਸਾਰੀ ਬਈ, ਬੂਟ ਕੱਟ ਵਗੈਰਾ ਸਟੇਟ ਸਭ ਮਿਲ ਜੂ, ਸਾਰੇ ਆਰਟੀਕਲ ਮਿਲ ਜਾਣਗੇ ਦੋਸਤੋ, ਸਾਈਜ਼ ਵੀ ਤੁਹਾਨੂੰ ਸਾਰੇ ਮਿਲਣੇ, ਕੋਈ ਕਮੀ ਨਹੀਂ ਹੈਗੀ ਯਾਰ ਸੱਚ ਸੂਜਾਂ ਦੀ ਦੋਸਤੋ।
ਬੂਟ ਕੱਟ ਸਟੇਟ ਸਾਰੇ ਆਰਟੀਕਲ ਮਿਲ ਜਾਣਗੇ। ਜਾਗੋ ਜੈਕਟ ਕਲਰ ਹੈ
ਜਾਗੋ ਜੈਕਟ ਕਹਿੰਦੇ ਆ ਦੋਸਤੋ ਇਹਨੂੰ, ਤੇ ਇਹ ਵੀ ਬਹੁਤ ਘੈਂਟ ਚੀਜ਼ ਹੈ ਯਾਰ ਬਾਈ।
ਦੋ ਹਜ਼ਾਰ ਦੇ ਤਿੰਨ ਕਾਰਗੋ ਜੈਕਟ।
ਦੋ ਹਜ਼ਾਰ ਦੇ ਤਿੰਨ,
ਹਾਂਜੀ ਹਾਂ, ਸੱਤ ਸੌ ਰੁਪਏ ਦਾ ਪੀਸ, ਕਲਰ ਚਾਰਟ ਦਾ।
ਸਿਰਫ ਸੱਤ ਸੌ ਰੁਪਏ ਦਾ ਪੀਸ ਮਿਲ ਜਾਣਾ ਦੋਸਤੋ ਤੁਹਾਨੂੰ ਬਾਈ। ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਦੀਆਂ ਵੇਚੀਆਂ ਲੋਕਾਂ ਨੇ ਇਹ, ਤੇ ਤੁਹਾਨੂੰ ਇੱਥੇ ਸੱਤ ਸੌ ਰੁਪਏ ਦੀ ਮਿਲ ਜਾਣੀ ਹੈ ਯਾਰ ਬਾਈ।
ਹਾਂਜੀ ਹਾਂ, ਆਪਣੇ ਕੋਲ ਸੱਤ ਸੌ ਪੀਸ ਮਿਲਣਗੇ।
ਰੇਟ ਦਾ ਬਹੁਤ ਫਰਕ ਹੈ ਯਾਰ ਹਨਾ, ਸਿਰਫ ਸੱਤ ਸੌ ਰੁਪਏ ਦਾ ਦੋਸਤੋ ਕੁਝ ਵੀ ਨਹੀਂ ਆਉਂਦਾ ਯਾਰ।
ਹਾਂਜੀ ਹਾਂ, ਕੁਆਲਿਟੀ ਵਧੀਆ,
ਤਾਂ ਸਾਈਜ਼ ਬਾਈ ਇਹ ਚ A to Z, ਕਿਆ ਬਾਤ ਹੈ, ਚੁਤਾਲੀ ਤੱਕ ਤੁਹਾਨੂੰ ਸਾਈਜ਼ ਦੋਸਤੋ ਦੇ ਵਿੱਚ ਮਿਲ ਜਾਣਗੇ ਯਾਰ।
size ਸਾਰੇ ਹੈਗੇ ਛੱਤੀ, ਅਠੱਤੀ, ਚਾਲੀ, ਬਿਆਲੀ, ਚੁਤਾਲੀ।
ਬਾਕੀ ਇਸ ਤੋਂ ਇਲਾਵਾ ਉੱਪਰ ਦੇ ਆਪਾਂ ਗੱਲ ਕਰੀਏ ਕੋਟ ਪੈਂਟ ਵਗੈਰਾ ਬਾਈ ਹਨਾ, ਇੱਥੇ ਵੀ ਪਏ ਨੇਗੇ ਪੰਦਰਾਂ ਸੌ ਦੇ ਤਿੰਨ ਦੋਸਤੋ ਤੁਹਾਨੂੰ ਇੱਥੇ ਮਿਲ ਜਾਣਗੇ।
ਕੋਟ ਪੈਂਟ ਪੰਦਰਾਂ ਸੌ ਰੁਪਏ, ਥ੍ਰੀ ਪੀਸ ਜੈਕਟ ਹੋਊਗੀ ਵਿੱਚ ਕੋਟ ਪੈਂਟ ਹੋਊ, ਕਲਰ ਮਿਲ ਜਾਣਗੇ, ਸਾਈਜ਼ ਮਿਲ ਜਾਣਗੇ।
ਅੱਛਾ, ਕਲਰ ਦੋਸਤੋ ਬਹੁਤ ਨੇ, ਕੋਟ ਆ ਗਿਆ, ਬਾਸਕਟ ਆ ਗਈ ਦੋਸਤੋ, ਤੇ ਪੈਂਟ ਹੋ ਗਈ ਬਈ। ਪੈਂਟ ਹੈ ਨਹੀਂ ਇਹ ਚ ਵੈਸੇ, ਪਰ ਪੈਂਟ ਦੋਸਤੋ ਨਾਲ ਹੁੰਦੀ ਹੈਗੀ। ਤਿੰਨ ਚੀਜ਼ਾਂ ਹੁੰਦੀਆਂ ਨੇ ਥ੍ਰੀ ਪੀਸ ਦੇ ਵਿੱਚ, ਤੇ ਤਿੰਨ ਚੀਜ਼ਾਂ ਪੰਦਰਾਂ ਸੌ ਦੀਆਂ, ਤੇ ਰੰਗ ਦੀਆਂ ਜਿੰਨੇ ਮਰਜ਼ੀ।
ਆਹ ਲਓ। ਹਾਂਜੀ ਹਾਂ, ਆਹ ਲਓ ਕਲਰ ਡਿਜ਼ਾਈਨ ਵਾਧੂ, ਰਿਵਰਸੀਬਲ ਜੈਕਟ ਹੋਊਗੀ ਪ੍ਰਿੰਟਡ।
ਆਹ ਵੇਖ ਲਓ, ਇਹਦੇ ਵਿੱਚ ਪੈਂਟ ਹੈਗੀ ਦੋਸਤੋ। ਅੱਛਾ ਬਈ, ਕੱਪੜਾ ਵੀ ਵਧੀਆ ਯਾਰ, ਇਹ ਮਾੜਾ ਕੱਪੜਾ ਨਹੀਂ ਹੈਗਾ ਨਾ।
ਹਾਂਜੀ, ਕੋਟਡ ਫੈਬਰਿਕ
ਸਿਰਫ ਪੰਦਰਾਂ ਸੌ ਦੇ ਦੋਸਤੋ ਤੁਹਾਨੂੰ ਇਹ ਚੀਜ਼ ਮਿਲ ਜਾਣੀ ਹੈ ਯਾਰ, ਕਿਤੋਂ ਵੀ ਨਹੀਂ ਮਿਲਦੀ। ਜੇ ਸਿਲਾਈ ਦੀ ਗੱਲ ਕਰੀ ਨਾ ਬਾਈ, ਪੱਚੀ ਸੌ ਤਿੰਨ ਹਜ਼ਾਰ ਸਿਲਾਈ ਹੈ ਇਹਦੀ।
ਹਾਂਜੀ ਹਾਂਜੀ ਸਰ।
ਤੇ ਪੰਦਰਾਂ ਸੌ ਦਾ ਸਣੇ ਕੱਪੜਾ ਕੁੱਪੜਾ ਤੁਸੀਂ ਲਿਜਾ ਸਕਦੇ ਹੋ ਯਾਰ। ਤੇ ਬਾਈ, ਆਉਣਾ ਕਿੱਥੇ ਪੈਣਾ, ਆਪਣਾ ਐਡਰੈਸ ਕੀ ਆ ਪ੍ਰੋਪਰ?
ਆਣਾ ਆਪਣਾ ਬਾਲਾ ਜੀ ਗਾਰਮੈਂਟ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ, ਡੱਗੀ ਵਾਲੇ ਡੱਗੀ ਸਕੂਲ ਦੇ ਸਾਹਮਣੇ।
ਹੂੰ ਜੀ।
ਨੰਬਰ ਸਕਰੀਨ ਚੱਲਣਾ ਬਹੱਤਰ ਚਾਰ ਸਤਾਨਵੇਂ ਅੱਸੀ ਹਜ਼ਾਰ।
ਹਾਂ, ਤੇ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਕੋਈ ਗੱਲਬਾਤ ਕਰਨੀ ਹੈ ਕਾਲ ਕਰ।